ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਤੇ ਹੁਣੇ-ਹੁਣੇ ਜਿਹੜੀ ਇਹ ਸਮਾਚਾਰ ਪ੍ਰਾਪਤ ਹੋਇਆ ਕਿ ਕੱਲ ਮੈਡੀਸਿਟੀ ਹਸਪੀਟਲ ਦੇ ਬਾਹਰ ਇੱਕ ਧਰਨਾ ਲੱਗਿਆ ਹੋਇਆ ਸੀ, ਜਿਹਦੇ ਵਿੱਚ ਪਰਿਵਾਰ ਜਨਾਂ ਨੇ ਮੈਡੀਸਿਟੀ ਹਸਪੀਟਲ ਦੇ ਉੱਤੇ ਜਿਹੜੇ ਆ ਇਲਜ਼ਾਮ ਲਗਾਏ ਸੀ ਕਿ ਉਹਨਾਂ ਵੱਲੋਂ ਆਪਰੇਸ਼ਨ ਕਰਦੇ ਸਮੇਂ ਉਹਨਾਂ ਦਾ ਇੱਕ ਮਰੀਜ਼ ਜਿਹੜਾ ਆ ਉਹ ਮਾਰ ਦਿੱਤਾ ਗਿਆ ਆ। ਤੇ ਪਰ ਜਦੋਂ ਹਸਪੀਟਲ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਮਰੀਜ਼ ਬਿਲਕੁਲ ਠੀਕ ਠਾਕ ਆ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੀ, ਇਹਨੂੰ ਅਸੀਂ ਜਿਹੜਾ ਆ ਅੰਮ੍ਰਿਤਸਰ ਰੈਫਰ ਕਰਨ ਦੇ ਲਈ ਕਹਿ ਰਹੇ ਤੇ ਪਰਿਵਾਰ ਵਾਲੇ ਨਹੀਂ ਮੰਨਦੇ ਪਏ। ਪਰਿਵਾਰ ਵਾਲੇ ਤੇ ਹਸਪੀਟਲ ਦੇ ਵਿੱਚ ਕਾਫੀ ਜਦੋਜਹਿਦ ਹੁੰਦੀ ਰਹੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਨਤੀਜਾ ਇਹ ਨਿਕਲਿਆ ਕਿ ਹਸਪੀਟਲ ਨੇ ਜਿਹੜਾ ਆ ਉਹ ਬੰਦਾ ਅੰਮ੍ਰਿਤਸਰ ਦੇ ਲਈ ਰੈਫਰ ਕਰ ਦਿੱਤਾ ਤੇ ਅੰਮ੍ਰਿਤਸਰ ਜਿਹੜਾ ਆ ਉਹ ਭੇਜ ਦਿੱਤਾ ਗਿਆ। ਪਰ ਅੱਜ ਸਵੇਰ ਤੋਂ ਹੀ ਇਹ ਖਬਰ ਬੜੇ ਹੀ ਵੱਡੇ ਲੈਵਲ ਤੇ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੂਰਾ ਰੋਡ ਜਿਹੜਾ ਆ, ਹਾਈਵੇ ਪੂਰਾ ਜਿਹੜਾ ਆ ਉਹ ਜਾਮ ਕਰ ਦਿੱਤਾ ਗਿਆ ਆ ਪਰਿਵਾਰ ਜਨਾਂ ਵੱਲੋਂ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਸਰ ਜਦੋਂ ਉਹ ਮਰੀਜ਼ ਨੂੰ ਭੇਜ ਦਿੱਤਾ ਜਾਂਦਾ ਹੈ ਤੇ ਉੱਥੇ ਜਾ ਕੇ ਮਰੀਜ਼ ਦੀ ਜਿਹੜੀ ਏ ਉਹ ਮੌਤ ਹੋ ਜਾਂਦੀ ਏ। ਸਾਰੀ ਗੱਲਬਾਤ ਜਿਹੜੀ ਏ ਉਹ ਹੁਣ ਸਾਹਮਣੇ ਆਈ ਏ। ਜੋ ਪਰਿਵਾਰਜਨ ਕੱਲ ਕਹਿ ਰਹੇ ਸੀ ਕਿ ਸਾਡੇ ਮਰੀਜ਼ ਨੂੰ ਜਿਹੜਾ ਆ ਇਸ ਹਸਪੀਟਲ ਵੱਲੋਂ ਮਾਰ ਦਿੱਤਾ ਗਿਆ ਆ, ਉਹ ਗੱਲ ਜਿਹੜੀ ਏ ਅੱਜ ਸੱਚ ਹੋ ਗਈ ਏ ਤੇ ਪਰਿਵਾਰਜਨਾਂ ਨੇ ਪੂਰੇ ਹੀ ਜਿਹੜਾ ਆ ਗੁਰਦਾਸਪੁਰ ਬੱਬਰੀ ਇਹ ਬਾਈਪਾਸ ਜਿਹੜਾ ਟੈਂਕ ਚੌਂਕ ਜਿਹਨੂੰ ਆਪਾਂ ਕਹਿੰਦੇ ਆ, ਉਸ ਟੈਂਕ ਚੌਂਕ ਦੇ ਵਿੱਚ ਧਰਨਾ ਲਾ ਕੇ ਮੁਜ਼ਾਹਰਾ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਇੱਕ ਹੀ ਮੰਗ ਕੀਤੀ ਜਾ ਰਹੀ ਹੈ। ਬਾਰ-ਬਾਰ ਜਿਹੜੀਆਂ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਉਹਨਾਂ 'ਚ ਇੱਕੋ ਹੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੈਡੀਸਿਟੀ ਹਸਪੀਟਲ ਦੇ ਡਾਕਟਰਾਂ ਦੇ ਉੱਤੇ ਜਿਹੜਾ ਆ 302 ਦਾ ਜਿਹੜਾ ਪਰਚਾ ਕੀਤਾ ਜਾਵੇ, ਮਰੀਜ਼ ਨੂੰ ਮਾਰਨ ਦੇ ਜਿਹੜੇ ਆ, ਕਤਲ ਦੇ ਜਿਹੜੇ ਆ ਉਹ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਨੇ ਤੇ ਉਹ ਇਲਜ਼ਾਮ ਜਿਹੜੇ ਨੇ ਉਹ ਕਿਹਾ ਜਾ ਰਿਹਾ ਹੈ ਕਿ ਮਰੀਜ਼ ਨੂੰ ਜਿਹੜਾ ਕਿ ਡਾਕਟਰਾਂ ਵੱਲੋਂ ਮਾਰਿਆ ਗਿਆ ਆ, ਇਹਨਾਂ ਦੀ ਅਣਗਹਿਲੀ ਨੇ ਮਾਰਿਆ ਆ, ਇਸ ਕਰਕੇ ਡਾਕਟਰਾਂ ਨੂੰ ਜਿਹੜਾ ਆ ਉਹ ਪੁਲਿਸ ਜਿਹੜੀ ਏ ਉਹ ਆਪਣੀ ਹਿਰਾਸਤ ਦੇ ਵਿੱਚ ਲਏ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ। ਲਗਾਤਾਰ ਜਿਹੜਾ ਆ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਰੌਲਾ ਇਹੀ ਪਿਆ ਹੋਇਆ ਆ ਕਿ ਉਹਨਾਂ ਦੇ ਉੱਤੇ ਜਿਹੜੀ ਏ ਪੂਰੀ ਕਾਰਵਾਈ ਕਰਨੀ ਚਾਹੀਦੀ ਏ। ਹੁਣ ਦੇਖਦੇ ਆ ਕਿ ਅੱਗੇ ਬਣਦਾ ਕੀ ਏ। ਇਸੇ ਤਰ੍ਹਾਂ DPC Punjabi ਨਾਲ ਬਣੇ ਰਹੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ।